ਹਾਂਜੀ, ਜੇ ਤੁਹਾਨੂੰ ਪੰਜਾਬ ਨਾਲ ਥੋੜ੍ਹਾ ਜਿਹਾ ਵੀ ਪਿਆਰ ਹੈ ਅਤੇ ਤੁਸੀਂ ਡਾਇਰੈਕਟਲੀ ਇਨਡਾਇਰੈਕਟਲੀ ਕਦੇ ਵੀ ਇਹ ਜ਼ਿਲ੍ਹੇ ਦਾ ਨਾਮ ਸੁਣ ਰੱਖਿਆ ਹੈ, ਤਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਪੰਜਾਬ ਦਾ ਇਹ ਸ਼ਹਿਰ ਆਉਣ ਵਾਲੇ ਦਿਨਾਂ ਦੇ ਵਿੱਚ ਖਤਮ ਹੋ ਜਾਵੇਗਾ। ਬਿਲਕੁਲ ਤੁਸੀਂ ਸਹੀ ਸੁਣਿਆ, malerkotla ਜੋ ਕਿ ਪੰਜਾਬ ਦਾ 23ਵਾਂ ਜ਼ਿਲ੍ਹਾ ਹੈ, ਜਿਹਨੂੰ ਤੁਸੀਂ ਇੱਥੇ ਦੇ ਸਸਤੇ ਕੱਪੜੇ, ਬਿਹਤਰੀਨ ਖਾਣੇ, ਸਸਤਾ ਇਲਾਜ ਜਾਂ ਫਿਰ ਹਿੰਦੂ ਮੁਸਲਿਮ ਸਿੱਖ ਭਾਈਚਾਰਕ ਸਾਂਝ ਦੇ ਤੌਰ ਤੇ ਦੇਖਦੇ ਹੋ, ਤਾਂ ਆਪਣੇ ਆਪ ਤੇ ਪ੍ਰਾਊਡ ਫੀਲ ਕਰੋ, ਕਿਉਂਕਿ ਤੁਸੀਂ ਉਹ ਆਖਰੀ ਪੀੜ੍ਹੀ ਹੋ ਸਕਦੇ ਹੋ ਜਿਨ੍ਹਾਂ ਨੇ malerkotla ਨੂੰ ਖੁਸ਼ਹਾਲ ਵਸਦੇ ਨੂੰ ਦੇਖਿਆ ਹੈ। ਕਿਉਂਕਿ malerkotla ਸ਼ਹਿਰ ਦੇ ਚਾਰੇ ਪਾਸੇ ਬੰਗਲਾਦੇਸ਼ੀ ਲੋਕਾਂ ਦਾ ਘੇਰਾ ਪਵਾ ਦਿੱਤਾ ਗਿਆ। ਉਹ ਬੰਗਲਾਦੇਸ਼ੀ ਲੋਕ ਜਿਹੜੇ ਸਾਰੇ ਹੋਰਨਾਂ ਸੂਬਿਆਂ ਤੋਂ ਭਜਾਏ ਹੋਏ ਨੇ ਤੇ ਲੇਕਿਨ malerkotla ਸ਼ਹਿਰ 'ਚ ਉਹਨਾਂ ਦਾ ਸਵਾਗਤ ਹੋ ਰਿਹਾ। malerkotla ਸ਼ਹਿਰ ਦੇ ਵਿੱਚ ਉਹਨਾਂ ਨੂੰ ਆਪਣੇ ਹਰ ਤਰੀਕੇ ਦੀ ਸੁਵਿਧਾ ਉਪਲਬਧ ਕਰਾਈ ਜਾ ਰਹੀ ਹੈ। ਬਿਜਲੀ, ਪਾਣੀ, ਸਾਡਾ ਜੰਗਲ ਜਾਂ ਫਾਈਨੈਂਸ਼ੀਅਲੀ ਸਪੋਰਟ, ਸਾਰੀਆਂ ਸੁੱਖ ਸੁਵਿਧਾਵਾਂ ਉਹਨਾਂ ਨੂੰ ਥਾਲੀ 'ਚ ਪਰੋਸ ਕੇ ਦਿੱਤੀਆਂ ਜਾ ਰਹੀਆਂ ਨੇ ਅਤੇ ਇਹਨਾਂ ਹੀ ਸੁਵਿਧਾਵਾਂ ਦਾ ਆਨੰਦ ਮਾਣਦੇ ਹੋਏ ਉਹ ਲੋਕ ਆਪਣੇ ਰਿਸ਼ਤੇਦਾਰ ਅਤੇ ਹੋਰ ਜਾਣਕਾਰਾਂ ਨੂੰ ਸਾਰੇ ਮੁਲਕ ਦੇ ਵਿੱਚੋਂ malerkotla invite ਕਰ ਰਹੇ ਨੇ ਵੀ ਇੱਥੇ ਕੋਈ ਰੋਕ ਟੋਕ ਨਹੀਂ, ਇੱਥੇ ਕੋਈ ਪੁੱਛਣ ਵਾਲਾ ਨਹੀਂ। ਤੇ ਇਹ ਸਾਰਾ ਕੁਝ ਆਪਣੀ ਅੱਖਾਂ ਦੇ ਸਾਹਮਣੇ ਹੋ ਰਿਹਾ ਤੇ ਅੱਜ ਆਪਾਂ ਚੁੱਪ ਕਰਕੇ ਬੈਠੇ ਹਾਂ, ਲੇਕਿਨ ਇਹਦਾ ਹਰਜਾਨਾ ਤੁਹਾਡੇ ਆਉਣ ਵਾਲੀਆਂ ਨਸਲਾਂ ਨੂੰ, ਤੁਹਾਡੇ ਆਉਣ ਵਾਲੇ ਬੱਚਿਆਂ ਨੂੰ ਭੁਗਤਣਾ ਹੀ ਪਊਗਾ। ਇਹ ਵੀਡੀਓ ਸੇਵ ਕਰਕੇ ਰੱਖ ਲਿਓ ਮੇਰੀ, ਕਿਉਂਕਿ ਯਾਦ ਕਰਾਉਣ 'ਚ ਆਸਾਨੀ ਹੋ ਜਾਂਦੀ ਹੈ। ਜੇ ਮੈਂ ਗਲਤ ਸਾਬਿਤ ਹੋਇਆ ਮੈਨੂੰ, ਨਹੀਂ ਫਿਰ ਤੁਸੀਂ। ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਿਹੜੇ ਲੋਕਾਂ ਨੂੰ ਤੁਸੀਂ, ਬੰਗਲਾਦੇਸ਼ੀ ਲੋਕਾਂ ਨੂੰ ਤੁਸੀਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਮੰਡੀ, ਬੱਸ ਸਟੈਂਡ, ਹੋਰ ਬਾਜ਼ਾਰਾਂ 'ਚ, ਘਰਾਂ 'ਚ ਜਾਂ ਸੁੰਨੀਆਂ ਥਾਵਾਂ ਤੇ ਘੁੰਮਦਿਆਂ ਨੂੰ ਦੇਖਦੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਗਿਣਤੀ ਹਜ਼ਾਰਾਂ ਦੇ ਰੂਪ ਦੇ ਵਿੱਚ ਹੋਊਗੀ ਅਤੇ ਉਦੋਂ ਤੁਸੀਂ ਕੁਝ ਨਹੀਂ ਕਰ ਪਾਓਗੇ। ਤੇ ਦੂਸਰੀ ਗੱਲ, malerkotla ਵਾਸੀ ਜਾਂ malerkotla ਦਾ ਮੂਲ ਨਿਵਾਸੀ ਭਾਵੇਂ ਉਹ ਕਿਸੇ ਵੀ ਧਰਮ ਦਾ, ਉਹਦੀ ਆਉਣ ਵਾਲੀ ਪੀੜ੍ਹੀ ਯਾਨੀ ਕਿ ਉਹਦੇ ਬੱਚਿਆਂ ਨੂੰ malerkotla ਸ਼ਹਿਰ ਤੋਂ ਨਫ਼ਰਤ ਦਿਲਾਈ ਜਾ ਰਹੀ ਹੈ। ਵਜ੍ਹਾ ਹੈ ਗੰਦਗੀ। ਤੁਹਾਡਾ ਹਰ ਗਲੀ ਮੁਹੱਲਾ, ਤੁਹਾਡਾ ਚਾਹੇ ਕਿਸੇ ਮੇਨ ਰੋਡ ਤੇ ਚਲੇ ਜਾਓ, ਚਾਹੇ ਕਿਸੇ ਚੌਂਕ ਚੌਰਾਹੇ 'ਚ ਆ ਜਾਓ, ਗਲੀ ਮੁਹੱਲਿਆਂ 'ਚ ਆ ਜਾਓ, ਹਰ ਜਗ੍ਹਾ ਗੰਦ ਦੇ ਢੇਰ ਲਾਏ ਗਏ ਨੇ ਤਾਂ ਕਿ ਤੁਹਾਡੇ ਬੱਚੇ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਤੁਹਾਡੇ malerkotla ਸ਼ਹਿਰ ਤੋਂ ਨਫ਼ਰਤ ਕਰਨ ਲੱਗ ਜਾਣ। ਤੇ ਜਦੋਂ malerkotla ਦੇ ਬੱਚੇ malerkotla ਦਾ ਆਉਣ ਵਾਲਾ ਭਵਿੱਖ ਨੂੰ ਆਪਣਾ ਫਿਊਚਰ malerkotla ਵਿੱਚ ਸੇਫ ਨਹੀਂ ਲੱਗੂਗਾ ਜਾਂ ਸੋਹਣਾ ਨਹੀਂ ਦਿਖਾਈ ਦਊਗਾ, ਤਾਂ ਉਹ ਮੱਲੋ ਮੱਲੀ ਇੱਥੋਂ ਤੋਂ ਬਾਹਰ ਦਾ ਰੁਖ ਕਰਨਗੇ ਤੇ ਉਹ ਸਾਰੀ ਚੀਜ਼ਾਂ ਦੀ ਤਿਆਰੀ ਹੋ ਚੁੱਕੀ ਹੈ। ਸੋ ਮੈਂ ਫੇਰ ਕਹਿੰਦਾ ਕਿ ਆਪਣੇ ਆਪ ਤੇ ਪ੍ਰਾਊਡ ਫੀਲ ਕਰਿਓ, ਆਪਣੇ ਆਪ ਨੂੰ ਸ਼ਾਬਾਸ਼ੀ ਦਿਓ, ਕਿਉਂਕਿ ਤੁਸੀਂ ਉਹ ਆਖਰੀ ਪੀੜ੍ਹੀ ਹੋ ਜਿਨ੍ਹਾਂ ਨੇ ਖੁਸ਼ਹਾਲ malerkotla ਦੇਖਿਆ, ਜਿੱਥੇ ਸਭ ਧਰਮਾਂ ਦਾ ਸਤਿਕਾਰ ਹੈ, ਜਿੱਥੇ ਭਾਈਚਾਰਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਖਤਮ ਹੋ ਜਾਣਗੀਆਂ।